ਅੱਜ ਤੁਹਾਡਾ ਦਿਲ ਔਰ ਦਿਮਾਗ ਸੁੰਨ ਪੈ ਜਾਣੇ ਚਾਹੀਦੇ ਆ। ਕਾਰਨ ਕਿ ਉਹ ਤੁਸੀਂ ਚੀਜ਼ ਵੇਖ ਰਹੇ ਹੋ ਨਾ ਇਮਾਰਤ, ਇਹ baba Banda Singh Bahadur ਜੀ ਨੇ ਬਣਾਈ ਸੀ ਤੇ ਥੱਲੇ ਨਿਗਾਹ ਮਾਰੋਗੇ ਤਾਂ ਰੂੜੀਆਂ ਲੱਗੀਆਂ ਹੋਈਆਂ ਨੇ। ਇਹ ਬਾਬਾ Khalsa Minar ਕਹਿੰਦੇ ਆ ਇਹਨੂੰ, Khalsa Minar. ਤੁਸੀਂ ਕੌਤਬ ਮੀਨਾਰ ਸੁਣਿਆ ਵਾ, ਬੜਾ ਸੁਣਿਆ ਦਿੱਲੀ ਦਾ ਕੌਤਬ ਮੀਨਾਰ। ਇਹ ਸਾਡੇ ਖਾਲਸੇ ਨੇ, baba Banda Singh Bahadur ਨੇ ਇਹ ਉਦੋਂ ਇਮਾਰਤ ਬਣਾਈ ਸੀ ਜਦੋਂ ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਨੇ ਤੋਰਿਆ ਸੀ ਦੱਖਣ ਵਾਲੇ ਪਾਸਿਓਂ ਵੀ ਜਾ ਮੁਗਲਾਂ ਨਾਲ ਟੱਕਰ ਲੈ, ਤੇ thanesar ਨੂੰ ਜਿੱਤਿਆ ਸੀ। thanesar ਕਿੱਥੇ ਆ? ਹਰਿਆਣਾ ਦੇ ਵਿੱਚ ਆ। ਤੇ ਹਰਿਆਣਾ ਦੇ thanesar ਦੇ ਵਿੱਚ ਇਹ Khalsa Minar ਤੁਹਾਡੇ ਸਾਹਮਣੇ ਆ। ਗੋਪੀ ਵੀਰੇ, ਦਿਲ ਤਾਂ ਨਹੀਂ ਕਰਦਾ ਦਿਖਾਉਣ ਨੂੰ, ਪਰ ਆਹ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਜਿਹੜੇ ਬੰਦੇ ਨੇ, ਜਿਹੜੇ ਬਾਬੇ ਨੇ ਕਹਿ ਸਕਦੇ ਹਾਂ ਕਿ ਜ਼ਮੀਨਾਂ ਲੈ ਕੇ ਦਿੱਤੀਆਂ, ਆਜ਼ਾਦੀ ਦਿੱਤੀ, ਤੇ ਅੱਜ ਉਹਦੀ ਨਿਸ਼ਾਨੀ ਇਸ ਹਾਲਤ ਦੇ ਵਿੱਚ ਆ। ਠੀਕ ਆ ਕਿ ਸਮੇਂ ਦੀ ਮਿਆਦ ਨਾਲ ਇਹ ਡਿੱਗ ਰਹੀ ਹੋਊਗੀ, ਉਹ ਗੱਲ ਵੱਖਰੀ ਆ, ਪਰ ਰੂੜੀਆਂ ਲੱਗ ਜਾਣਾ, ਇਹਦੇ ਤੇ ਇੰਨਾ ਕੂੜਾ ਕਰਕਟ ਹੋ ਜਾਣਾ, ਇਹ ਮਾੜੀ ਗੱਲ ਆ। ਪਰ ਮੀਨਾਰ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਆ ਤੇ ਇਉਂ ਜਾਪਦੀ ਆ ਜਿਵੇਂ ਅੱਜ ਵੀ ਲਲਕਾਰਦੀ ਹੋਵੇ ਵੀ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ ਅੱਜ ਵੀ baba Banda Singh Bahadur ਤੇ ਸਿੰਘ ਸੂਰਮੇ ਬੈਠੇ ਆ, ਆਓ ਜਿਹਨੇ ਮੱਥਾ ਲਾਉਣਾ ਤਾਂ ਉਹ ਚੜ੍ਹਦੀ ਕਲਾ ਦੀ ਪ੍ਰਤੀਕ ਆ Khalsa Minar. ਇਸ ਚੀਜ਼ ਦਾ ਜ਼ਿਕਰ ਫਾਰਸੀ ਦੇ ਸਰੋਤਾਂ ਦੇ ਵਿੱਚ ਵੀ ਆ, ਜੋ ਮੁਸਲਮ ਇਤਿਹਾਸਕਾਰ ਹੋਇਆ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਮਿਲਦਾ ਵਾ। ਮੈਂ ਖਾਸ ਤੌਰ ਤੇ ਸ਼ੁਰੂ ਦੇ ਵਿੱਚ ਹੀ ਧੰਨਵਾਦ ਕਰੂੰਗਾ ਹਿਸਟੋਰੀਅਨ ਗਗਨਦੀਪ ਸਿੰਘ ਜੀ ਹੁਣਾਂ ਦਾ। ਉਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਇਤਿਹਾਸ ਦੇ ਮਸਲੇ ਤੇ, ਉਹਨਾਂ ਨੇ ਇਹਦੇ ਬਾਰੇ ਮੈਨੂੰ ਦੱਸ ਪਾਈ ਸੀ, ਫਿਰ ਉਹਨਾਂ ਨੇ ਲੱਭੀ ਤੇ ਫਿਰ ਅੱਗੇ ਮੈਨੂੰ ਉਹਨਾਂ ਨੇ ਭੇਜਿਆ ਤੇ ਫਿਰ ਉਹਨਾਂ ਦੇ ਜ਼ਰੀਏ ਆਪਾਂ ਇੱਥੇ ਪਹੁੰਚ ਚੁੱਕੇ ਹਾਂ। thanesar ਤੇ ਹਮਲਾ ਕਦੋਂ ਕੀਤਾ? 1709-10 ਦੇ ਕਰੀਬ ਦੱਸਿਆ ਜਾਂਦਾ ਵੀ ਉਦੋਂ thanesar ਨੂੰ ਜਿੱਤਣ ਤੋਂ ਬਾਅਦ baba Banda Singh Bahadur ਜੀ ਨੇ ਇਸ ਇਮਾਰਤ ਦਾ ਨਿਰਮਾਣ ਕੀਤਾ ਇੱਕ ਜਿੱਤ ਦਾ ਨਿਸ਼ਾਨ ਵਜੋਂ, ਜਿੱਤ ਦੇ ਨਿਸ਼ਾਨ ਵਜੋਂ, ਕਿਉਂਕਿ ਇਸ ਤੋਂ ਅੱਗੇ ਲੋਹਗੜ੍ਹ ਕਿਲ੍ਹਾ ਸਟਾਰਟ ਹੋ ਜਾਂਦਾ ਸੀ। ਲੋਹਗੜ੍ਹ ਕਿਲ੍ਹਾ ਜਿਹੜੀ ਕਿ baba Banda Singh Bahadur ਜੀ ਦੀ ਰਾਜਧਾਨੀ ਸੀ, khalsa panth ਦੀ ਰਾਜਧਾਨੀ ਸੀ ਲੋਹਗੜ੍ਹ, ਉਹ ਵੀ ਇਸ ਤੋਂ ਅੱਗੇ ਉਹ ਲੋਹਗੜ੍ਹ ਦੇ ਕਿਲ੍ਹੇ ਨਾਲ ਸੰਬੰਧਿਤ 52 ਕਿਲ੍ਹੇ ਦੱਸੇ ਜਾਂਦੇ ਆ। ਤੇ ਉਸ ਸਮੇਂ ਦੀ ਇਹ ਇਮਾਰਤ ਆ, ਮਤਲਬ ਉਹਦਾ ਇਹ ਕਹਿ ਸਕਦੇ ਹਾਂ ਕਿ ਗੇਟਵੇ ਆਫ ਲੋਹਗੜ੍ਹ ਐਂ ਕਹਿ ਸਕਦੇ ਹਾਂ, ਜਿਵੇਂ ਗੇਟਵੇ ਆਫ ਇੰਡੀਆ ਵਾ ਤੇ ਉਵੇਂ ਹੀ ਇਹ ਖਾਲਸੇ ਦਾ ਗੇਟ ਹੁੰਦਾ ਸੀਗਾ ਵੀ ਐਂਟਰੀ ਕਰਨੀ ਆ ਤਾਂ ਇੱਥੋਂ ਦੀ, ਦੂਰੋਂ ਆਉਂਦੇ ਬੰਦੇ ਨੂੰ ਘੋੜਿਆਂ ਨੂੰ ਦੱਸ ਪੈਂਦਾ ਹੋਊਗਾ ਭਾਈ ਹੁਣ ਖਾਲਸੇ ਦਾ ਇੱਥੋਂ ਰਾਜ ਸ਼ੁਰੂ ਹੋ ਗਿਆ ਵਾ। ਤੇ ਇਹ ਉਸ ਸਮੇਂ ਦੀ ਇਮਾਰਤ ਆ, ਨਾਨਕ ਸ਼ਾਹੀ ਇੱਟਾਂ ਦੇ ਨਾਲ ਬਣੀ ਹੋਈ। ਆਜੋ ਗੋਪੀ ਵੀਰੇ, ਨੇੜੇ ਨੇੜੇ ਆਪਾਂ ਹੋ ਕੇ ਇਹਨੂੰ ਥੋੜ੍ਹਾ ਜਿਹਾ ਦੇਖ ਲਈਏ। ਇਹਨੂੰ ਯਾਰ ਬਚਾ ਲਓ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇਹ ਹਰਿਆਣੇ ਦੇ ਵਿੱਚ ਆ, kurukshetra ਦਾ ਏਰੀਆ ਹੀ ਆ ਜਾਂਦਾ ਵਾ। ਤੇ ਮੈਂ ਆਹ ਦੇਖੋ ਨਿੱਕੇ ਨਿੱਕੀਆਂ ਇੱਟਾਂ ਆ ਹਾਲੇ ਬਾਬੇ ਨਾਨਕ ਉਹ ਉਸ ਦੌਰ ਦੀਆਂ ਨਾਨਕਸ਼ਾਹੀ ਇੱਟਾਂ, ਨਿੱਕੇ ਨਿੱਕੇ ਸਾਈਜ਼।
ਹਾਂ ਯਾਰ, ਇੱਟਾਂ ਨੂੰ ਕਿਸੇ ਨਾ ਕਿਸੇ ਇੱਟ ਨੂੰ ਸ਼ੁਰੂਆਤ ਕਰਨ ਵੇਲੇ ਅਰਦਾਸ ਹੋਈ ਹੋਊਗੀ, ਅਰਦਾਸ ਕਰਕੇ ਨਿਉ 'ਚ ਇੱਟ ਲਾਈ ਗਈ ਹੋਊਗੀ। ਤੇ ਮੇਰੇ ਲਈ ਤਾਂ ਯਾਰ ਹਰ ਚੀਜ਼ ਹੀ ਪਵਿੱਤਰ ਜਾਪਦੀ ਆ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਹੋ ਸਕਦਾ ਆਪ ਨਿਉ ਧਰੀ ਹੋਵੇ ਵੀ ਚਲੋ ਪਹਿਲਾ ਰਤਾ ਮੈਂ ਲਵਾਉਣਾ ਨਾਲ, ਹਨਾ। ਇਦਾਂ ਹੀ ਹੁੰਦਾ ਨਾ, ਅੱਜ ਵੀ ਆਪਾਂ ਧਾਰਮਿਕ ਕਰਦੇ ਹਾਂ ਤੇ ਗੁਰੂ ਪੀਰ ਜਾਂ ਨਾਮ ਲੈ ਕੇ ਅਰਦਾਸ ਕਰਕੇ ਤਾਂ ਉਦੋਂ ਆਪਾਂ ਇਹ ਕਰਦੇ ਹਾਂ, ਤਾਂ ਉਸੇ ਚੀਜ਼ ਨਿਸ਼ਾਨੀਆਂ ਬਾਬਾ ਬੰਦਾ ਸਿੰਘ ਬਹਾਦਰ ਦੀ ਚੀਜ਼। ਪਤਾ ਨਹੀਂ ਕਿੰਨੇ ਹੀ ਬੰਦੇ, ਕਿੰਨੇ ਹੀ ਬਾਬਾ ਸਿੰਘ ਬਹਾਦਰ ਜੀ ਦੇ ਕਰਕੇ ਅੱਜ ਦੁਨੀਆ 'ਚ ਸਹੀ ਸਲਾਮਤ ਨੇ ਤੇ ਰੋਟੀ ਟੁੱਕ ਆਪਦਾ ਬੱਚਿਆਂ 'ਚ ਬਹਿ ਕੇ ਖਾ ਰਹੇ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਦਾ ਪਰਿਵਾਰ ਵਾਰਤਾ ਤੇ ਅੱਜ ਉਹਨਾਂ ਦੀ ਨਿਸ਼ਾਨੀ ਚੂਨੇ ਦੇ ਨਾਲ ਬਣੀ ਹੋਈ ਆ। ਆਪਾਂ ਇੱਧਰਲੇ ਪਾਸੇ ਘੁੰਮੀਏ, ਗੇਟਵੇ ਅੱਜ ਵੀ ਬਣਦੇ ਆ ਨਾ, ਦਰਵਾਜ਼ੇ ਬਣਦੇ ਆ, ਜਿਵੇਂ ਅਲਾਉਦੀਨ ਖਿਲਜੀ ਨੇ ਅਲਾਈ ਦਰਵਾਜ਼ਾ ਬਣਾਇਆ, ਕੁਤਬੁਦੀਨ ਐਬਕ ਨੇ ਕੁਤਬ ਮੀਨਾਰ ਬਣਾਇਆ ਦਿੱਲੀ ਵਾਲਾ, ਅੰਗਰੇਜ਼ਾਂ ਨੇ ਆਹ ਬਣਾਇਆ ਇੰਡੀਆ ਗੇਟ ਦਿੱਲੀ ਵਾਲਾ 1911 ਗੁਰਾਂ ਦੇ ਵਿੱਚ। ਉਵੇਂ ਹੀ ਸਾਡੇ ਬੰਦਾ ਸਿੰਘ ਬਹਾਦਰ ਨੇ 1710 ਦੇ ਵਿੱਚ ਇਸ ਦੀ ਨਿਉ ਰੱਖੀ ਤੇ ਇਮਾਰਤ ਬਣਾਈ। ਇਹਦਾ ਮਤਲਬ ਇਹ ਹੋ ਸਕਦੀ ਆ 2.5-3 ਮੰਜ਼ਲਾਂ ਦੇ ਕਰੀਬ ਇਮਾਰਤ ਆ। ਉੱਤੇ ਚੜ੍ਹਨ ਉਤਰਨ ਨੂੰ ਵੀ ਥਾਂ ਹੋਊਗਾ, ਕਿਉਂਕਿ ਕਾਫੀ ਥਾਂ ਹੋਊਗਾ, ਕਿਉਂਕਿ ਇਹ ਪਨਾਲੇ ਦਾ ਥਾਂ ਵੀ ਦਿੱਤਾ ਹੋਇਆ ਵਾ, ਤਾਂ ਪਨਾਲਾ ਹੋਊਗਾ, ਪਾਣੀ ਖੜੇ ਨਾ, ਪਾਣੀ ਆ ਸਕੇ, ਤੇ ਇਸ ਤਰੀਕੇ ਦੇ ਨਾਲ ਪਨਾਲਾ ਵੀ ਦਿੱਤਾ ਹੋਇਆ ਸੀਗਾ। ਹਾਲ ਕੁਛ ਮਤਲਬ ਪਹਿਰੇਦਾਰ ਖੜਨ ਨੂੰ ਵੀ ਹਨਾ, ਨਿਗਾਰਚੀ ਹੋ ਸਕਦਾ ਖੜਦੇ ਹੋਣ, ਤੇ ਖਾਲਸੇ ਦਾ ਕੇਸਰੀ ਨਿਸ਼ਾਨ ਸਾਹਿਬ ਵੀ ਉੱਤੇ ਝੂਲਦਾ ਹੋਊਗਾ ਬਸੰਤੀ ਰੰਗ। ਤਾਂ ਇਹ ਚੀਜ਼ਾਂ ਉਸ ਸਮੇਂ ਹੋਣਗੀਆਂ ਇੱਥੇ। ਇਸ ਵਕਤ ਆਪਾਂ thanesar ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਹੋਰ ਵੀ ਆਪਾਂ ਘੁੰਮਦੇ ਹਾਂ, ਇਤਿਹਾਸ ਦੀ ਸਾਂਝ ਪਾਉਂਦੇ ਹਾਂ। thanesar ਠੀਕ ਆ ਨਾ? ਹਾਂ, ਥੋੜ੍ਹਾ ਜਿਹਾ ਗੋਹਾ ਗਾਹਾ ਜਿਹਾ ਖਿਲਰਿਆ ਪਿਆ ਵਾ, ਪਸ਼ੂ ਚਰਦੇ ਆ ਨਾ, ਕਿਸੇ ਦਾ ਕੱਟਾ ਬੰਨਿਆ ਹੋਇਆ ਇੱਥੇ ਤੇ ਕੁਛ ਆ। ਮੈਂ ਤੁਹਾਨੂੰ ਦੱਸਦਾ ਵੀ thanesar ਅਜਿਹੀ ਧਰਤੀ ਆ ਦੁਨੀਆ ਦੇ ਇਤਿਹਾਸ ਦੇ ਵਿੱਚ ਜਿੱਥੇ ਸਾਡੇ 10 ਦੇ 10 ਪਾਤਸ਼ਾਹੀ ਜੀ ਇੱਥੇ ਆਏ ਸੀ। ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਸਾਰੇ ਹੀ ਇੱਥੇ ਆਏ ਸੀ ਤੇ ਸਾਡਾ ਬਾਬਾ ਬੰਦਾ ਸਿੰਘ ਬਹਾਦਰ ਜਰਨੈਲ ਤਾਂ ਫਿਰ ਆਏ ਸੀ ਨਾ ਇੱਥੇ, ਤੇ ਉਹਨਾਂ ਦੀ ਤਾਂ ਨਿਸ਼ਾਨੀ ਆ। ਆ ਖਜੂਰ ਤੇ ਉਹਦੇ ਵਿੱਚ ਬਾਰੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਆ ਰਹੇ ਜੀ ਸਹੀ ਵੀ ਕਿਸ ਤਰੀਕੇ ਦੇ ਨਮੂਨੇ ਪਾਏ ਹੋਏ ਛੋਟੀਆਂ ਛੋਟੀਆਂ ਇੱਟਾਂ ਦਾ। ਜਿੰਨੀਆਂ ਵੀ ਮੈਂ ਇਹਦੇ ਨੇੜੇ ਤੇੜੇ ਦੇਖ ਰਿਹਾ ਨਾ, ਕੋਈ ਖਾਸ ਨਿਸ਼ਾਨੀਆਂ ਭਦੌੜੀ ਇੱਟਾਂ ਦੇ ਮੈਨੂੰ ਕੁਝ ਨਮੂਨੇ ਬਹੁਤ ਨਜ਼ਰ ਆਏ। ਇੱਧਰਲੇ ਪਾਸੇ ਇੱਕ ਸਰੋਵਰ ਸੀ, ਛੋਟਾ ਜਿਹਾ ਤਲਾਅ, ਕਿਸੇ ਹਿੰਦੂ ਧਰਮ ਨਾਲ ਸੰਬੰਧਿਤ ਲੱਗਦਾ ਸੀ, ਉੱਥੇ ਵੀ ਨਿੱਕੀਆਂ ਇੱਟਾਂ ਲੱਗੀਆਂ ਸੀ। ਮਤਲਬ ਬਾਬਾ ਬੰਦਾ ਸਿੰਘ ਬਹਾਦਰ ਨੇ ਬਹੁਤ ਲੰਮਾ ਵਿਸਤਾਰ ਕੀਤਾ ਸੀ ਤੇ ਉਹਦੀਆਂ ਇੱਟਾਂ ਤੇ ਨਿਸ਼ਾਨੀਆਂ ਹਜੇ ਵੀ ਮਿਲਣਾ ਸੁਭਾਵਿਕ ਗੱਲ ਆ। ਜਿਹੜਾ thanesar ਸੀ ਨਾ, ਜਿਹੜੇ ਏਰੀਏ 'ਚ ਆਪਾਂ ਹੁਣ ਇਸ ਵਕਤ ਹਰਿਆਣੇ ਦੇ ਵਿੱਚ, ਇੱਥੇ ਪਾਣੀ ਦੀ ਕਦੇ ਕਮੀ ਨਹੀਂ ਆਈ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚੋਂ ਜੋ ਨਦੀਆਂ ਆਉਂਦੀਆਂ ਸੀ, ਉਹ ਇਸ ਏਰੀਏ ਨੂੰ ਸਿੰਚਾਈ ਕਰਦੀਆਂ ਰਹੀਆਂ, ਸਿੰਜਦੀਆਂ ਰਹੀਆਂ, ਤੇ ਇਸੇ ਕਰਕੇ ਇੱਥੇ ਆਮਦਨ ਵੀ ਠੀਕ ਸੀਗੀ, ਖੇਤੀਬਾੜੀ ਬਹੁਤ ਵਧੀਆ ਸੀਗੀ। ਐਂ ਕਹਿ ਸਕਦੇ ਹਾਂ ਕਿ ਅਫਗਾਨਿਸਤਾਨ ਤੋਂ ਲੈ ਕੇ ਦਿੱਲੀ ਤੱਕ ਜ਼ਮੀਨ ਸਾਰੀ ਬਹੁਤ ਵਧੀਆ ਸੀ, ਇਹ ਖੇਤੀਯੋਗ ਜ਼ਮੀਨ ਹੈ। ਇਹਦੇ ਵਰਗੀ ਜ਼ਮੀਨ ਦੁਨੀਆ ਦੇ ਕਿਤੇ ਨਕਸ਼ੇ ਤੇ ਹੋ ਸਕਦਾ ਕੋਈ ਨਾ ਹੋਵੇ। ਤੇ ਉਸੇ ਜ਼ਮੀਨ ਦੇ ਉੱਤੇ ਸਾਡੇ baba Banda Singh Bahadur ਜੀ ਦਾ ਕਿਲ੍ਹਾ ਸੀਗਾ, ਲੋਹਗੜ੍ਹ ਦਾ ਕਿਲ੍ਹਾ। ਇੱਥੋਂ ਸ਼ੁਰੂ ਹੋ ਜਾਂਦਾ ਵਾ ਲੋਹਗੜ੍ਹ ਕਿਲ੍ਹਾ ਤੇ ਆਹ ਦੇਖ ਉਸੇ ਸਮੇਂ ਦੀ ਨਿਸ਼ਾਨੀ ਸੀ। ਇਹਦੀ ਪੁਰਾਣੇ ਸਮੇਂ 'ਚ ਵੀ ਬਹੁਤ ਮਹੱਤਤਾ ਰਹੀ ਆ। ਇਹ ਹਿੰਦੂਆਂ ਤੇ ਬੋਧੀਆਂ ਦਾ ਵੀ ਤੀਰਥ ਸਥਾਨ ਰਿਹਾ ਜਿਹੜਾ ਆਹ ਏਰੀਆ thanesar. kurukshetra ਦਾ ਖੈਰ ਨੇੜੇ ਹੈਗਾ ਹੀ ਹੈਗਾ ਨਾ, ਜਿੱਥੇ ਯੁੱਧ ਹੋਇਆ ਸੀਗਾ। ਤਾਂ 10 ਪਾਤਸ਼ਾਹੀ ਇੱਥੇ ਆਏ। ਇਸ ਤੋਂ ਬਿਨਾਂ ਇਤਿਹਾਸ ਦੇ ਵਿੱਚ ਇੱਕ ਵੱਡਾ ਨਾਂ ਹੋਇਆ ਵਾ 606 ਈਸਵੀ ਤੋਂ ਲੈ ਕੇ 645-47 ਤੱਕ ਦੇ ਦਰਮਿਆਨ ਹਰਸ਼ਵਰਧਨ, ਸੁਣਿਆ ਹੋਊਗਾ ਤੁਸੀਂ, ਹਰਸ਼ਵਰਧਨ ਬਹੁਤ ਵੱਡਾ ਨਾਂ ਸੀ। ਉਹਨਾਂ ਦੀ ਰਾਜਧਾਨੀ thanesar ਹੁੰਦੀ ਸੀ, ਇੱਥੇ ਹੀ ਉਹ ਜੰਮਿਆ ਜਾਇਆ ਸੀਗਾ। ਇਹਦਾ ਜ਼ਿਕਰ ਚੀਨੀ ਯਾਤਰੀ ਹਿਊਨ ਸਾਂਗ ਨੇ ਵੀ ਕੀਤਾ ਵਾ। ਉਹਦਾ ਜ਼ਿਕਰ ਬਾਣ ਭੱਟ, ਉਹਦਾ ਦੋਸਤ ਹੁੰਦਾ ਸੀ ਰਾਈਟਰ, ਜਿਹਨੇ ਹਰਸ਼ ਚਰਿੱਤਰ ਕਿਤਾਬ ਲਿਖੀ ਸੀ, ਉਹਦੇ ਵਿੱਚ ਵੀ ਉਹਦਾ ਜ਼ਿਕਰ ਕੀਤਾ। ਮਤਲਬ ਇਹ ਬਹੁਤ ਪ੍ਰਸਿੱਧ ਧਰਤੀ ਸੀ, ਕੋਈ ਇਉਂ ਨਹੀਂ ਸੀ ਗੱਲ। ਇਸ ਤੋਂ ਬਿਨਾਂ ਸਾਨੂੰ ਹੋਰ ਦੱਸਿਆ ਜਾਂਦਾ ਵਾ ਵੀ ਹਰਸ਼ਵਰਧਨ ਤਾਂ ਇੱਥੇ ਹੋਏ ਆ, ਉਹ ਹਰਸ਼ਵਰਧਨ ਰਾਜਧਾਨੀ ਫਿਰ ਬਾਅਦ ਦੇ ਵਿੱਚ ਕਨੌਜ ਨੂੰ ਬਣਾ ਲਿਆ ਸੀ, ਕਿਉਂਕਿ ਇੱਥੇ ਹਮਲੇ ਹੁੰਦੇ ਰਹਿੰਦੇ ਸੀ, ਉਪਜਾਊ ਜ਼ਮੀਨ ਸੀ ਤਾਂ ਹਮਲਿਆਂ ਦਾ ਹੋਣਾ ਸੁਭਾਵਿਕ ਸੀਗਾ। ਇਸੇ ਕਰਕੇ ਫਿਰ ਇਸ ਥਾਂ ਦੇ ਉੱਤੇ ਛੱਡ ਕੇ ਹਰਸ਼ਵਰਧਨ ਨੇ ਕਨੌਜ ਨੂੰ ਆਪਣੀ ਰਾਜਧਾਨੀ ਬਣਾ ਲਿਆ ਸੀ। ਕਨੌਜ ਕਿੱਥੇ ਆ? ਯੂਪੀ 'ਚ, ਜਿਹਨੂੰ ਕਿ ਇਤਰਾਂ ਦੀ ਰਾਜਧਾਨੀ ਕਿਹਾ ਜਾ। ਇਤਰ ਮਤਲਬ ਉੱਥੇ ਇਤਰ ਉਤਰ ਜੇ ਬਹੁਤ ਬਣਦੇ ਆ, ਸੈਂਟ ਪਰਫਿਊਮ ਉੱਥੇ ਬਹੁਤ ਬਣਦੇ ਆ, ਉੱਥੇ ਕੁਆਂਟਲਾਂ ਦੇ ਹਿਸਾਬ ਨਾਲ ਹੀ ਆ ਕੰਮ। ਹਰਸ਼ਵਰਧਨ ਮਤਲਬ ਇੱਥੇ ਜੰਮਿਆ ਜਾਇਆ ਸੀਗਾ, ਬਹੁਤ ਸੂਰਬੀਰ ਯੋਧਿਆਂ ਦੀ ਧਰਤੀ ਕਹਿ ਸਕਦੇ ਆ ਇੱਥੋਂ। ਤੇ ਜਦੋਂ kurukshetra ਵੀ ਇੱਥੋਂ ਨੇੜੇ ਹੀ ਆ, ਤਾਂ ਜਦੋਂ ਯੁੱਧ ਹੋਇਆ ਹੋਊਗਾ ਕੌਰਵਾਂ ਪਾਂਡਵਾਂ ਦਾ, ਇੱਥੇ ਕਿਹੜਾ ਸੂਰਬੀਰ ਯੋਧੇ ਨਹੀਂ ਘੁੰਮੇ ਹੋਣੇ ਰਥਾਂ ਦੇ ਉੱਤੇ। ਇੱਕ ਇਤਿਹਾਸਕ ਮਹੱਤਤਾ ਵਾਲੀ ਧਰਤੀ ਹੈ ਹਰਿਆਣੇ ਦੇ ਵਿੱਚ। ਤੇ ਆਪਾਂ ਗੱਲ ਕਰੀਏ ਗੁਰੂ ਨਾਨਕ ਸਾਹਿਬ ਵੀ ਇੱਥੇ ਆਏ, ਤੇ ਗੁਰੂ ਨਾਨਕ ਸਾਹਿਬ ਦੇ ਇਤਿਹਾਸ ਬਾਰੇ ਵੀ ਆਪਾਂ ਥੋੜ੍ਹੀ ਸਾਂਝ ਪਾ ਲਈਏ ਵੀ ਕਦੋਂ ਆਏ, ਗੁਰੂ ਅੰਗਦ ਸਾਹਿਬ ਕਦੋਂ ਆਏ, ਉਹ ਸਾਰੀਆਂ ਗੱਲਾਂ ਵੀ ਆਪਾਂ ਕਰਦੇ ਜਾਂਦੇ ਹਾਂ। 1501 ਈਸਵੀ ਦੇ ਕਰੀਬ ਗੁਰੂ ਨਾਨਕ ਸਾਹਿਬ ਰੋਹਤਕ ਤੋਂ ਹੁੰਦੇ ਹੋਏ thanesar ਪਹੁੰਚੇ ਸੀਗੇ। ਇਸ ਵਕਤ ਦੱਸਿਆ ਜਾਂਦਾ ਵੀ ਰਾਜ ਕਿਹਦਾ ਹੁੰਦਾ ਸੀਗਾ, ਇੱਕ ਹਟੀਆ ਜੀ ਹੋਏ ਨੇ, ਉਹਨਾਂ ਦੀ ਪੰਜਵੀਂ ਵੰਸ਼ਜ ਦੇ ਵਿੱਚੋਂ ਰਾਜ ਹੁੰਦਾ ਸੀਗਾ। ਤੇ ਤੁਸੀਂ ਦਿਖਾਈ ਚੱਲੋ ਵੀਰੇ, ਗੋਪੀ ਵੀਰੇ, ਆਹ ਦੇਖ ਦਰਖਤ ਰੁੱਤ ਹੋ ਚੁੱਕੇ ਆ। ਮਤਲਬ ਇਸੇ ਸਥਾਨ ਦੇ ਉੱਤੇ ਵੀ ਉਹ ਗੁਰੂ ਨਾਨਕ ਸਾਹਿਬ ਵੀ ਗੁਜ਼ਰੇ ਸੀਗੇ। ਗੁਰੂ ਨਾਨਕ ਸਾਹਿਬ ਨੇ ਉਸ ਤੋਂ ਬਿਨਾਂ ਦਸੇ ਨੌ ਪਾਤਸ਼ਾਹੀਆਂ ਜਿਹੜੇ ਬਾਕੀ ਸੀ ਉਹ ਵੀ ਇੱਥੋਂ ਦੀ ਗੁਜ਼ਰੀਆਂ ਸੀ। ਜੋ ਹਟੀਆ ਸੀ ਨਾ ਵੰਸ਼ ਸੀ, ਉਹ 5ਵੀਂ ਸਦੀ ਦੇ ਵਿੱਚ ਕਨੌਜ ਦਾ ਰਾਜਾ ਹੁੰਦਾ ਸੀਗਾ। ਮਤਲਬ ਉਹਨਾਂ ਦੇ ਰਾਜਵੰਸ਼ ਹਟੀਆ ਦਾ ਮੁੰਡਾ ਜੋ ਲਖਨ ਵਣਜਾਰੇ ਨੂੰ ਮਿਲੇ ਸੀ। ਇਸ ਸਫ਼ਰ ਦਰਮਿਆਨ ਲਖਨ ਵਣਜਾਰਾ ਜੋ ਹਟੀਆ ਦਾ ਵੰਸ਼ਜ ਸੀਗਾ ਉਹਨੂੰ ਮਿਲੇ ਸੀ ਗੁਰੂ ਨਾਨਕ ਸਾਹਿਬ, ਜੋ ਕਿ 5ਵੀਂ ਸਦੀ ਦੇ ਵਿੱਚ ਕਨੌਜ ਦਾ ਰਾਜਾ ਹੁੰਦਾ ਸੀ ਹਟੀਆ, ਤੇ ਉਹਦਾ ਵੰਸ਼ਜ ਸੀਗਾ, ਅਗਾਂਹ ਅੱਗੇ ਆ ਕੇ ਲਖਨ ਵਣਜਾਰੇ ਨੂੰ ਮਿਲੇ ਸੀ। ਇਸ ਤੋਂ ਬਿਨਾਂ ਮਿਸ਼ਰ ਦੇ ਪੀਰ ਹੋਏ ਸ਼ੇਖ ਜਲਾਲੁਦੀਨ ਵੀ thanesar ਚ ਆਏ ਸੀਗੇ। ਸੰਨ 1518 ਈਸਵੀ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਸਲਾਹ ਤੇ ਮੱਕਾ ਨਿਵਾਸੀ ਪੀਰ ਸ਼ੇਖ ਜਲਾਲੁਦੀਨ ਥਾਨੇਸਰੀ ਮਿਸ਼ਰ ਤੋਂ thanesar ਆਏ ਸੀਗੇ। ਮਤਲਬ ਜਦੋਂ ਗੁਰੂ ਨਾਨਕ ਸਾਹਿਬ ਨੇ ਵੀ ਉੱਧਰ ਯਾਤਰਾ ਕੀਤੀ ਸੀ, ਪੀਰ ਜਲਾਲ ਜੀ ਰਾਜਾ ਹਾਮਿਦ ਕਾਨੂੰਨ ਮਿਸ਼ਰ ਦੇ ਆਟੋਮਨ ਸਾਮਰਾਜ ਦੇ ਸ਼ਾਹ ਸਲੀਮ ਦੇ ਪਹਿਲੇ ਗੁਰੂ ਸੀਗੇ। ਮਤਲਬ ਉਹਨਾਂ ਦੇ ਜੋ ਆਟੋਮਨ ਸਮਾਜ ਸਾਮਰਾਜ ਇੱਕ ਬਹੁਤ ਵੱਡਾ ਸਾਮਰਾਜ ਹੋਇਆ, ਉਹਨਾਂ ਦੇ ਗੁਰੂ ਗੁਰੂ ਨਾਨਕ ਸਾਹਿਬ ਦੇ ਕਹਿਣ ਤੇ ਇੱਥੇ ਆਏ ਸੀ। ਇੱਥੇ ਦੋਵੇਂ ਗੁਰੂ ਨਾਨਕ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸਿੱਖ ਵਿਚਾਰਧਾਰਾ ਦੇ ਨਾਲ ਮੇਲ ਤੇਲ ਹੋ ਗਿਆ ਸੀ ਉਹਨਾਂ ਦਾ। ਮਤਲਬ ਜੋ ਬਾਦਸ਼ਾਹ ਵੀ ਸੀਗਾ, ਉਹ ਵੀ ਸਿੱਖੀ ਦੇ ਵਿਚਾਰਧਾਰਾ ਤੋਂ ਬਹੁਤ ਪ੍ਰਭਾਵਿਤ ਹੋ ਗਿਆ ਸੀ। ਆਹ ਦੇਖ ਸਕਦੇ ਹੋ ਯਾਰ, ਛੱਤਾਂ ਵੀ ਹੁੰਦੀਆਂ ਸੀਗੀਆਂ ਹਨਾ, ਕਾਫੀ ਪਤਲੀ ਪਤਲੀ ਜੀ ਕੰਧ ਨਜ਼ਰ ਆ ਰਹੀ ਆ ਯਾਰ। ਨਾ ਸਾਂਭੀ ਗਈ ਤਾਂ ਆਉਣ ਵਾਲਿਆਂ ਹੋਰ ਕੁਝ ਸਾਲਾਂ 'ਚ ਡਿੱਗ ਸਕਦੀ ਆ, ਤੇ ਇਹਨੂੰ ਸਾਂਭਣਾ ਜ਼ਰੂਰੀ ਆ। ਛੱਤਾਂ ਵੀ ਸੀਗੀਆਂ ਇਹਦੀਆਂ, ਕਾਫੀ ਕੁਛ ਖਤਮ ਹੋ ਚੁੱਕਿਆ ਵਾ, ਇਹਦਾ ਛੱਤਾਂ ਤਾਂ ਜਮਾਂ ਹੀ ਡਿੱਗ ਚੁੱਕੀਆਂ। ਘੱਟੋ ਘੱਟ ਇਹਨੂੰ ਸਪੋਰਟਾਂ ਲੱਗ ਜਾਣ, ਕਿਸੇ ਵੀ ਤਰੀਕੇ ਦੇ ਨਾਲ ਇਹ ਸਾਂਭੀ ਜਾਵੇ ਤਾਂ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਹੋਊਗੀ ਇਹ ਕੌਮ ਲਈ ਵੀ ਯਾਰ ਤੁਸੀਂ ਆਪਦੀ ਚੀਜ਼ ਨੂੰ ਸਾਂਭ ਲਿਆ। ਜੇ ਡਿੱਗ ਪਈ ਤੇ ਉਹ ਲਾਹਨਤ ਵਾਲੀ ਗੱਲ ਹੋਊਗੀ। ਆਜੋ ਇੱਧਰ ਦੇਖੀਏ। ਹਾਂ, ਮਤਲਬ ਇਸ ਤਰੀਕੇ ਦਾ ਹੀ ਸੀ, ਮਤਲਬ ਫੌਜਾਂ ਦੇ ਕੁਝ ਕੁ ਖੜਨ ਨੂੰ ਥਾਂ ਦਿੱਤਾ ਹੋਇਆ ਵਾ, ਪੌੜੀਆਂ ਤਾਂਹ ਤੱਕ ਚੜ੍ਹਦੀਆਂ ਹੋਣਗੀਆਂ ਇਹਦੇ। ਤੇ ਇਸ ਤੋਂ ਬਿਨਾਂ ਤੁਹਾਨੂੰ ਦੱਸਦਾ ਵੀ ਗੁਰੂ ਅੰਗਦ ਸਾਹਿਬ ਜੀ ਵੀ ਇਸ ਥਾਂ ਦੇ ਉੱਤੇ ਆਏ ਸੀ, 1542 ਈਸਵੀ ਦੇ ਵਿੱਚ thanesar ਆਏ ਸੀ। ਇਸ ਸਮੇਂ ਹਮਾਯੂ ਤੇ ਸ਼ੇਰ ਸ਼ਾਹ ਦੇ ਵਿਚਕਾਰ ਲੜਾਈ ਚੱਲੀ ਜਾਂਦੀ ਸੀ, ਤਾਂ ਇਸ ਸਮੇਂ ਹਮਾਯੂ ਨੇ ਗੁਰੂ ਅੰਗਦ ਸਾਹਿਬ ਤੋਂ ਮਦਦ ਮੰਗੀ ਸੀਗੀ। ਤਾਂ thanesar ਵਿੱਚ ਗੁਰੂ ਅੰਗਦ ਸਾਹਿਬ ਜੀ ਦਾ ਸਵਾਗਤ ਪੀਰ ਜਲਾਲੂਦੀਨ, ਪੰਡਤ ਨਾਨੂ ਦੇ ਵੰਸ਼ਜਾਂ ਅਬਦੁਲ ਵਾਹਿਬ ਸ਼ਾਹ ਅਤੇ ਸਿੱਖ ਸੰਗਤ ਨੇ ਕੀਤਾ ਸੀਗਾ। ਮਤਲਬ ਇਸ ਤਰੀਕੇ ਦਾ ਇਸ ਇਤਿਹਾਸ ਰਿਹਾ ਵਾ ਵੀ thanesar ਦੇ ਚਾਰੇ ਪਾਸੇ baba Banda Singh Bahadur ਦੀ ਵੀ ਗੱਲ ਕਰ ਲਈਏ ਵੀ ਕਿਲ੍ਹੇਬੰਦੀ ਕੀਤੀ ਹੋਈ ਸੀ। thanesar ਜਿੱਤਣ ਤੋਂ ਬਾਅਦ ਭਾਈ ਰਾਮ ਸਿੰਘ ਨੂੰ ਇੱਥੋਂ ਦਾ ਗਵਰਨਰ ਲਾਇਆ ਗਿਆ ਸੀਗਾ, ਵੀ ਜਿੱਤ ਤਾਂ ਗਏ ਆ, ਗਵਰਨਰ ਇੱਥੋਂ ਦਾ ਭਾਈ ਰਾਮ ਸਿੰਘ ਨੂੰ ਲਾਇਆ ਸੀ ਉਹਨਾਂ ਨੇ। ਤਰਾਵੜੀ ਕਿਲ੍ਹੇ ਉੱਤੇ ਕਬਜ਼ਾ ਕਰਨ ਤੋਂ ਬਾਅਦ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਕੁੰਜਪੁਰਾ, ਮੁਸਤਫਾ, ਦਾਮਲਾ, ਸਢੌਰੇ ਹੁੰਦੇ ਹੋਏ ਲੋਹਗੜ੍ਹ ਪਹੁੰਚੇ ਸੀ ਤੇ ਇੱਥੇ ਹੀ ਉਹਨਾਂ ਨੇ ਖਾਲਸਾ ਰਾਜ ਦੀ ਰਾਜਧਾਨੀ ਘੋਸ਼ਿਤ ਕੀਤੀ ਸੀ। ਅਸਲ 'ਚ ਦੱਸਦੇ ਹਾਂ ਵੀ ਇੱਕ ਪਾਸੇ ਦੁਨੀਆ ਦੀ ਸਭ ਤੋਂ ਵੱਡੀ ਫੌਜ ਹੁੰਦੀ ਸੀ ਤੇ ਉਹਦਾ ਮੱਥਾ ਲਾਉਣ ਦੇ ਲਈ ਬਾਬਾ ਬੰਦਾ ਸਿੰਘ ਬਹਾਦਰ ਕੋਲੇ ਤਕਨੀਕ ਹੁੰਦੀ ਸੀ ਵੀ ਕਿਸ ਤਰੀਕੇ ਦੇ ਨਾਲ ਮੱਥਾ ਲਾਉਣਾ ਵਾ, ਇਹ ਖਾਸ ਸੀ ਉਹਨਾਂ ਦੇ ਵਿੱਚ। ਤੇ ਇੱਕ ਜੁਝਾਰੂ ਸਿੰਘ ਸੀਗੇ ਵੀ ਜਿਵੇਂ ਕਹਿਤਾ ਪਾਤਸ਼ਾਹ ਦਾ ਹੁਕਮ ਮੰਨ ਕੇ ਕਹਿ ਕੇ ਅਰਦਾਸਾ ਗੁਰਮਤਾ ਤੁਰ ਪੈਂਦੇ ਸੀ ਤੇ ਭਾਵੇਂ ਮੂਹਰੇ ਇੱਕ ਆ ਜੇ ਤੇ ਭਾਵੇਂ 1.25 ਲੱਖ ਆ ਜੇ, ਤਾਂ ਮੱਥਾ ਤਾਂ ਉਹ ਲਾ ਹੀ ਲੈਂਦੇ ਹੁੰਦੇ ਸੀ। ਮਤਲਬ ਇੰਨੀ ਚੜ੍ਹਦੀ ਕਲਾ ਵਾਲੀ ਸੀ, ਸਪਿਰਿਟ ਸੀ ਉਹਨਾਂ ਦੇ ਵਿੱਚ। ਐਵੇਂ ਤਾਂ ਨਹੀਂ ਯਾਰ ਏਡੀ ਵੱਡੀ ਮੁਗਲ ਸਲਤਨਤ ਦੇ ਨਾਲ ਮੱਥਾ ਲੱਗ ਗਿਆ, ਜਿਨ੍ਹਾਂ ਦੀਆਂ ਜੁਗਾਂ ਜੁਗਾਂਤਰਾਂ ਤੋਂ ਕਹਿ ਸਕਦੇ ਹਾਂ ਕਿ ਲੰਮਿਆਂ ਸਮੇਂ ਤੋਂ ਸਲਤਨਤਾਂ ਚੱਲਦੀਆਂ ਆ ਰਹੀਆਂ ਸੀ ਖਾਨਦਾਨੀ। ਮਗਰੋਂ ਤੈਮੂਰ ਲੰਗ ਦੇ ਪਰਿਵਾਰ ਦੇ ਵਿੱਚੋਂ, ਚੰਗੇਜ ਖਾਂ ਦੇ ਪਰਿਵਾਰ ਚੋਂ ਬਾਬਰ ਹੋਣੀ ਹੋਏ ਆ, ਇੱਕ ਪਾਸਿਓਂ ਮਾਂ ਵਾਲੇ ਪਾਸਿਓਂ, ਪਿਓ ਵਾਲੇ ਪਾਸਿਓਂ, ਤਾਂ ਮਤਲਬ ਬੈਕਗ੍ਰਾਉਂਡ ਤਕੜੀ ਸੀ। ਉਸ ਖਾਨਦਾਨ ਦੇ ਨਾਲ ਟੱਕਰ ਲਾਈ ਗੁਰੂ ਸਾਹਿਬਾਨ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ। ਇਹਨੇ ਸਹਿਯੋਗ ਦੇ ਵਿੱਚ ਵਣਜਾਰੇ ਸਿੱਖਾਂ ਨੇ ਬਹੁਤ ਸਾਥ ਦਿੱਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ। ਗੁਰੂ ਸਾਹਿਬਾਨ ਦਾ ਸਾਰਿਆਂ ਦੇ ਸਾਥ ਦਿੱਤਾ ਸੀ ਵਣਜਾਰੇ ਸਿੱਖਾਂ ਨੇ, ਲੁਬਾਣੇ ਸਿੱਖਾਂ ਨੇ ਬਹੁਤ ਸਾਥ ਦਿੱਤਾ ਸੀਗਾ, ਜੋ ਲੂਣ ਦੇ ਵਪਾਰੀ ਸੀ, ਜੋ ਵਣਜਾਰਾ ਸਿੱਖ ਸੀਗੇ, ਇਹ ਸੀਗੇ ਟਾਂਡਿਆਂ ਦੇ ਵਪਾਰ ਕਰਨ ਵਾਲੇ। ਇਹਨਾਂ ਨੇ ਬਹੁਤ ਫਾਈਨੈਂਸ਼ੀਅਲੀ ਪੈਸਾ ਧੇਲੇ ਦੇ ਕੇ ਮਦਦ ਕੀਤੀ, ਕਿਲ੍ਹੇ ਬਣਵਾਏ, ਗੁਪਤ ਤਰੀਕੇ ਦੇ ਨਾਲ ਇੱਕ ਮੁਹਿੰਮ ਚੱਲਦੀ ਰਹੀ ਸੀਗੀ।
ਤਾਈਓ ਫਿਰ ਕਰਕੇ ਇਹ ਚੀਜ਼ਾਂ ਸਰ ਹੋਈਆਂ। ਤੇ ਇਹ ਸੀਗਾ baba Banda Singh Bahadur ਜੀ ਦਾ Khalsa Minar. ਤਾਂ ਆਪਾਂ ਇਸ ਵਕਤ ਦੇਖਿਆ thanesar ਦੇ ਵਿੱਚ। ਕੁਝ ਹੋਰ ਦੇਖਦੇ ਹਾਂ, ਮੈਂ ਜਿਹੜੀ ਇੱਟਾਂ ਦਾ ਜ਼ਿਕਰ ਕਰਦਾ ਸੀ ਨਾ, ਉਹ ਵੀ ਤੁਹਾਨੂੰ ਦਿਖਾ ਲੈਣਾ। ਆਜੋ ਵੀ ਦਰਸ਼ਕੋ, ਆਹ ਦੀ ਮੈਂ ਗੱਲ ਕਰਦਾ ਸੀ, ਆਹ ਤਾਂ ਬਾਅਦ ਚੋਂ ਬਣਿਆ ਲੱਗਦਾ, ਕੁਛ ਪੁਰਾਣੀਆਂ ਇੱਟਾਂ ਵਾਲਾ ਤੁਹਾਨੂੰ ਨਜ਼ਰ ਆ ਜੇ। ਉਹ ਦੇਖਿਓ ਗੁੱਪੀ ਆਜੂਗਾ ਸਹੀ। ਉਹ ਦੇਖੋ ਪੁਰਾਣੀਆਂ ਇੱਟਾਂ, ਮਤਲਬ ਨਾਨਕ ਸ਼ਾਹੀ ਇੱਟਾਂ ਹੀ ਆ। ਕਿਤੇ ਨਾ ਕਿਤੇ ਕਾਫੀ ਲੰਮੀਆਂ ਚੌੜੀਆਂ ਇਮਾਰਤਾਂ ਸੀਗੀਆਂ ਇਹ, ਜਿਹੜੀਆਂ ਇੱਥੇ baba Banda Singh Bahadur ਨਾਲ ਜੁੜੀਆਂ ਹੋ ਸਕਦੀਆਂ। ਬਾਕੀ ਸ਼ਹਿਰ ਵੀ ਪੁਰਾਣਾ ਵਾ thanesar, ਸਮੇਂ-ਸਮੇਂ ਤੇ ਸਿਆਸੀ ਗਤੀਵਿਧੀਆਂ ਦਾ ਕੇਂਦਰ ਰਿਹਾ। ਹਰਸ਼ਵਰਧਨ ਦਾ ਟਿੱਲਾ ਵੀ ਇੱਥੇ ਹੈਗਾ ਵਾ, ਨੇੜੇ ਹੀ ਆ ਇੱਥੇ। ਤੇ ਲੱਖੀ ਸ਼ਾਹ ਵਣਜਾਰਾ ਜੀ ਦੀਆਂ ਬਣਾਈਆਂ ਹੋਈਆਂ ਬੌਲੀਆਂ ਵੀ ਬਹੁਤ ਨੇ। ਉਹ ਸਾਰੀਆਂ ਚੀਜ਼ਾਂ ਤੁਹਾਨੂੰ ਆਪਣੇ Harbhej Sidhu ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਇਹਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਇਹ ਜਿਹੀ ਇਤਿਹਾਸਕ ਜਾਣਕਾਰੀ ਤੁਹਾਨੂੰ ਵੇਖਣ ਨੂੰ ਮਿਲੂਗੀ। ਤੇ ਦੁਬਾਰੇ ਫਿਰ ਧੰਨਵਾਦ ਕਰੂੰਗਾ ਹਿਸਟੋਰੀਅਨ ਗਗਨਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਕਿਤਾਬ ਲੋਹਗੜ੍ਹ ਵੀ ਲਿਖੀ ਸੀ, ਬਹੁਤ ਪੜ੍ਹਨਯੋਗ ਕਿਤਾਬ ਆ। ਤਾਂ ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।